ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਵਿਰੁੱਧ ਮਹਮ ਚਲਾਈ ਜਾ ਰਹੀ ਹੈ ਇਸ ਦਿਨ ਜੋ ਨਸ਼ਾ ਕਰਨ ਵਾਲੇ ਨੇ ਨਸ਼ਾ ਤਸਕਰ ਨੇ ਉਹਨਾਂ ਦੇ ਉੱਪਰ ਪੁਲਿਸ ਵੱਲੋਂ ਦਬਸ਼ ਦਿੱਤੀ ਜਾ ਰਹੀ ਹੈ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੀਆਂ ਜੋ ਪ੍ਰਾਪਰਟੀਆਂ ਨੇ ਜਾਇਦਾਦਾਂ ਨੂੰ ਅਟੈਚ ਕੀਤਾ ਜਾ ਰਿਹਾ ਹੈ ਤੇ ਅੱਜ ਇਸੇ ਕੜੀ ਤਹਿਤ ਦਰਾਹਾ ਪੁਲਿਸ ਵੱਲੋਂ ਸਤਨਾਮ ਨਗਰ ਸਪੇਰਾ ਵਸਤੀ ਅਤੇ ਬਾਜੀਗਰ ਵਸਤੀ ਦੇ ਵਿੱਚ ਜੋ ਨਸ਼ਾ ਤਸਕਰ ਨੇ ਜਾਂ ਸ਼ੱਕੀ ਵਿਅਕਤੀ ਨੇ ਉਹਨਾਂ ਦੇ ਘਰਾਂ ਵਿੱਚ ਰੇਡ ਕੀਤੀ ਗਈ ਤੇ ਆਉ ਕਰਦੇ ਹਾਂ ਇਸ ਮਸਲੇ ਨੂੰ ਲੈ ਕੇ ਐਸਐਚਓ ਸਾਹਿਬ ਨਾਲ ਗੱਲਬਾਤ। ਇਲਾਕਿਆਂ ਦੇ ਵਿੱਚ ਤੁਸੀਂ ਰੇਡ ਕੀਤੀ ਹੈ ਤੇ ਕਿਸੇ ਵਿਅਕਤੀ ਨੂੰ ਗ੍ਰਿਫਤਾਰੀ ਹੋਈ ਹੈ ਤੇ ਕੋਈ ਸਮਾਨ ਵਗੈਰਾ ਜੋ ਨਸ਼ੀਲਾ ਪਦਾਰਥ ਬਰਾਮਦ ਕੀਤਾ ਤੁਸੀਂ? ਅੱਜ ਮਨਜੋਗ ਐਸਐਸਪੀ ਸਾਹਿਬ ਖੰਨਾ ਦੇ ਦਿਸ਼ਾ ਦਿਸ਼ਾ ਤਾਂ ਮਨਜੋਗ ਡੀਪੀ ਸਾਹਿਬ ਪੰਜਾਬ ਦੇ ਹਕੂਮਤ ਸਾਹਿਬ ਤਿਲਕ ਕਸੂ ਪ੍ਰੋਗਰਾਮ ਹੈ। ਇਹ ਡੀਐਸਪੀ ਸਾਹਿਬ ਪੈਰਲ ਦੀ ਨਗਰ ਨੇ ਚਲਾਇਆ ਗਿਆ। ਇਸ ਦੌਰਾਨ ਜਿਹੜੇ ਨਸ਼ਾ ਤਸਕਰ ਨੇ ਜਾਂ ਜਿਹੜੇ ਨਸ਼ੇ ਦੇ ਖਲਾਫ ਜਿੰਨੇ ਖਰਾ ਸ਼ਿਕਾਇਤਾਂ ਨੇ ਉਹਨਾਂ ਦੇ ਘਰਾਂ ਦੀ ਸਰਚ ਕੀਤੀ ਗਈ ਆ ਦੋਨੋਂ ਸਰਚ ਚ ਕੋਈ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋਇਆ ਜੋ ਛੋਟੇ ਮੋਟੇ ਕਿਸੇ ਨਸ਼ਾ ਕਰਨ ਦੇ ਅੱਦੀ ਨੇ ਜਾਂ ਜਿਹੜੇ 15 20 ਦਿਨ ਤੋਂ ਜਾਂ ਮਹੀਨਿਆਂ ਤੋਂ ਅੱਦੀ ਹੋਏ ਨੇ ਨਸ਼ੇ ਦੇ ਉਹਨਾਂ ਨੂੰ ਬਾਦਲਗ ਦਿੱਤੀ ਗਈ ਆ ਤੇ ਨਸ਼ਾ ਸੈਂਟਰਾਂ ਚ ਇਹਨਾਂ ਦੇ ਐਮਸੀ ਨੂੰ ਇਹਦੇ 555 ਨੂੰ ਕਿਹਾ ਹੈ ਕਿ ਇਹਨਾਂ ਦਾ ਇਲਾਜ ਕਰਾਉਣ ਸਰਕਾਰ ਤੁਹਾਡੇ ਨਾਲ ਹੈ ਤੇ ਇੱਕ ਵਾਰ ਇਹਨਾਂ ਨੂੰ ਵਾਅਦਾ ਵੀ ਦਿੱਤੀ ਗਈ ਹੈ। ਹਾਂਜੀ ਸਰ ਜਿਸ ਤਰ੍ਹਾਂ ਕਿ ਲੋਕਾਂ ਦੇ ਵੱਲੋਂ ਮੰਗ ਹੈ ਕਿ ਜੇ ਵੱਡੇ ਮਗਰਮਸ਼ ਨੇ ਡੀਜੀਪੀ ਸਾਹਿਬ ਦੇ ਹੁਕਮ ਵੀ ਆ ਚੁੱਕੇ ਨੇ ਕਿ ਉਹਨਾਂ ਦੇ ਨਾਮ ਦਿੱਤੇ ਜਾਣ ਤੁਹਾਡੇ ਕੋਲ ਇਸ ਤਰ੍ਹਾਂ ਦੇ ਕੋਈ ਮਤਲਬ ਤੜਾਹੇ ਪ੍ਰੋਗਰਾਮ ਨੇੜੇ ਵਿੱਚ ਵਿੱਚ ਵੀ ਇਹਨਾਂ ਦੇ ਉੱਪਰ ਤੁਸੀਂ ਕੋਈ ਕਾਰਵਾਈ ਕਰਨ ਜਾ ਰਹੇ ਹੋ ਤੁਸੀਂ? ਕੋਈ ਉਸ ਤਰ੍ਹਾਂ ਕਦੇ ਨਹੀਂ ਕਰਦੇ ਜਿਹੜਾ ਬੰਦਾ ਨਸ਼ੇ ਦਾ ਸਪਲਾਈ ਆ ਸਪਰੇਅ ਕਰਦਾ ਇਹਨੂੰ ਤਾਂ ਅਸੀਂ ਨੱਥ ਪਾਉਣੀ ਪਾਉਣੀ ਹੈ ਕਿਉਂਕਿ ਜੇ ਇਹਨਾਂ ਨੂੰ ਫੜਾਂਗੇ ਤਾਂ ਹੀ ਕੋਈ ਰੋਕਥੰਮ ਹੋਊਗੀ ਬਿਲਕੁਲ ਸਰ ਪਿਛਲੇ ਮਹੀਨੇ ਦੇ ਆ ਬਾਰਾ ਫਰਵ ਨੂੰ ਇੱਕ ਦਰਾਹ ਦੇ ਰੋਡ ਦੇ ਉੱਪਰ ਕੰਮ ਕਰਦੇ ਵਿਅਕਤੀ ਉੱਪਰ ਕੁਝ ਲੁੱਟੇਰਿਆਂ ਵੱਲੋਂ ਹਮਲਾ ਕੀਤਾ ਗਿਆ ਸੀ ਤੇ ਉਸ ਦੀ ਉਂਗਲ ਕੱਟ ਦਿੱਤੀ ਗਈ ਸੀ ਉਸਨੇ ਬਾਹਰ ਦੇ ਉੱਪਰ ਗੰਭੀਰ ਸੱਟਾਂ ਮਾਰੀਆਂ ਗਈਆਂ ਸਨ ਤੇ ਉਸ ਦੇ ਜੋ ਦੋਸ਼ੀ ਵਿਅਕਤੀ ਨੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜਿਹਦੇ ਸਬੰਧ ਵਿੱਚ ਮੇਰੇ ਤੋਂ ਪਹਿਲਾਂ ਇੱਕ ਮਕਦਮਾ ਨੂੰ 15 ਦਰਜ ਹੋਇਆ ਸੀਗਾ ਇਹ ਘਟਨਾ 15 ਫਰਵਰੀ ਦੀ ਹੈ ਤੇ ਅਵਤਾਰ ਸਿੰਘ ਗੱਲ ਜਿਹੜਾ ਕਨਫੈਕਟਰੀ ਦੁਕਾਨ ਔਨ ਰੋਡ ਕਰ ਰਿਹਾ ਟਰਾਲੀ 'ਚ ਉਥੇ ਤਿੰਨ ਬੰਦੇ ਨੇ ਹਮਲਾ ਕੀਤਾ ਸੀਗਾ ਜਦੋਂ ਮੇਰੇ ਕੋਲ ਆ ਕੇ ਵਰਕ ਕੀਤਾ ਵੀ ਮੇਰੇ ਬੰਦੇ ਨਹੀਂ ਫੜੇ ਗਏ ਤਾਂ ਮੈਂ ਖੁਦ ਚੱਲ ਕੇ ਇਹਨਾਂ ਦੇ ਨਾਲ ਲਲਤੋਂ ਪਿੰਡ ਤੋਂ ਦੋ ਬੰਦੇ ਰੈਸ਼ ਕੀਤਾ ਨੇ ਬੇਸ਼ਬਜੀਤ ਤੇ ਗਗਨਦੀਪ ਹਾਂਜੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਸਰ ਉਹਨਾਂ ਤੋਂ ਕੋਈ ਬਰਾਮਦਗੀ ਹੋਈ ਐ ਨਾ ਸਰ ਕੋਈ ਹਥਿਆਰਾਂ ਦੀ ਹਥਿਆਰਾਂ ਦੀ ਬਰਾਮਦਗੀ ਉਹਨਾਂ ਦਾ ਰਿਮਾਂਡ ਮੰਗਾਂਗੇ ਅੱਜ ਨਿਊਰਿੰਗ ਪੁਲਿਸ ਰਿਮਾਂਡ ਦਸਾਂ ਨੂੰ ਰਿਕਵੈਸਟ ਕੀਤੀ ਗਈ ਆ ਮੀਨਾ ਤੁਸੀਂ ਜਿਹੜੇ ਵੈਪਨ ਇਹਨਾਂ ਨੇ ਲੜਾਈ ਦੌਰਾਨ ਵਰਤੇ ਨੇ ਉਹ ਬਰੰਦ ਕਰਨੇ ਨੇ ਤੇ ਪੁਲਿਸ ਰਿਮਾਂਡ ਤੋਂ ਲੈ ਕੇ ਇਹਨਾਂ ਦੇ ਜਿਹੜੇ ਇਤਿਆਰ ਵਰਤੇ ਗਏ ਨੇ ਉਹ ਬਰਨਤ ਕੀ ਜਾਂਦੇ ਸਰ ਇਹਨਾਂ ਦਾ ਕੋਈ ਪਿਛਲਾ ਵੀ ਕੋਈ ਇਦਾਂ ਦਾ ਰਿਕਾਰਡ ਹੈ ਕ੍ਰਿਮੀਨਲ ਰਿਕਾਰਡ ਹੈ ਲੋਕਾਂ ਦੇ ਨਾਲ ਦਾ ਜੁੜਿਆ ਗਿਆ ਹੈ انویسٹیگیشن جاری ہے فی الحال اਦੇ ਬਾਰੇ ਕੁਛ ਨਹੀਂ ਗੱਲ ਸਕਦੇ ٹھیک ہے سو ਇਹ ਹਨ ਜੀ ਸਰਦਾਰ ਜਸਵੰਤ ਸਿੰਘ ਐਸਐਚਓ ਦਰਾਹਾ ਜੋ ਜਿਨ੍ਹਾਂ ਨੇ ਅਹੁਦਾ ਸੰਭਾਲਦੇ ਸਾਰੀ ਬੜੇ ਹੀ ਇੱਕ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਜੋ ਨਸ਼ਾ ਤਸਕਰ ਨੇ ਜਾਂ ਨਸ਼ਾ ਦੇ ਅੱਧੀ ਨੌਜਵਾਨ ਨੇ ਉਹਨਾਂ ਨੂੰ ਸੁਧਾਰਨ ਦੇ ਲਈ ਇੱਕ ਕੈਂਪੇਨ ਚਲਾਈ ਹੈ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਵੀ ਜੁੱਧ ਨਸ਼ਿਆਂ ਬទੂ ਚਲਾਇਆ ਜਾ ਰਿਹਾ ਹੈ ਉਸ ਨੂੰ ਇੰਪਲੀਮੈਂਟ ਕਰ ਰਹੇ ਨੇ ਅੱਜ ਕੱਲ੍ਹ ਤੋਂ ਆਪਰੇਸ਼ਨ ਦੇ ਦਿਨ ਇਹਨਾਂ ਨੇ ਜੋ ਦਰਾਹਾ ਦੇ ਵੱਖ-ਵੱਖ ਥਾਂ ਦੇ ਉੱਪਰ ਛਾਪਾ ਮਾਰੀ ਕੀਤੀ ਹੈ ਤੇ ਜੋ ਨਸ਼ੇ ਦੇ ਆਦੀ ਨੇ ਉਹਨਾਂ ਦੇ ਪਰਿਵਾਰਾਂ ਨੂੰ ਇਸ ਗੱਲ 'ਈ ਕਨਵਿੰਸ ਕੀਤਾ ਹੈ ਕਿ ਉਹ ਬੱਚਿਆਂ ਦੇ ਬਲ ਧਿਆਨ ਦੇਣ ਤੇ ਬੱਚਿਆਂ ਨੂੰ ਨਸ਼ਾ ਸ਼ਡੋ ਕੇਂਦਰ ਨੇ ਜਾਂ ਹੋਰ ਉਹਨਾਂ ਵਾਸਤੇ ਜੋ ਦਵਾਈ ਬੂਟੀ ਦੀ ਜ਼ਰੂਰਤ ਹੈ ਉਸ ਦਾ ਪ੍ਰਬੰਧ ਕਰਨ